ਸਤਿ ਸ਼੍ਰੀ ਅਕਾਲ ਜੀ, ਖੜੇ ਆ ਖਨੌਰੀ ਬਾਰਡਰ ਤੇ, ਪੰਜਾਬ ਤੇ ਹਰਿਆਣੇ ਦਾ ਬਾਰਡਰ ਹੈ ਖਨੌਰੀ। ਇੱਥੇ ਸਥਿਤੀ ਹੈ ਜਿਹੜੀ ਕਾਫੀ ਤਣਾਅਪੂਰਨ ਬਣੀ ਹੋਈ ਹੈ। ਤੁਸੀਂ ਦੇਖ ਰਹੇ ਹੋ ਕਾਫੀ ਜ਼ਿਆਦਾ ਇੱਥੇ ਅ, ਪੁਲਿਸ ਫੋਰਸ ਤਾਇਨਾਤ ਹੈ। ਇਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਕਿਸਾਨ ਜਥੇਬੰਦੀਆਂ ਵੀ ਖੜੀਆਂ ਨੇ ਆਪਣੀਆਂ, ਤੇ ਨਾਲ ਤੁਸੀਂ ਪੁਲਿਸ ਦੇਖ ਰਹੇ ਹੋ, ਹਰਿਆਣਾ ਹਰਿਆਣਾ ਪ੍ਰਸ਼ਾਸਨ ਹੈ ਜਿਹੜਾ ਹੱਥਾਂ ਦੇ ਵਿੱਚ ਡਾਂਗਾਂ ਲੈ ਕੇ ਖੜੇ ਨੇ। ਇਹ ਕਹਿੰਦੇ ਬਈ ਪਿੱਛੇ ਹਟੋ, ਆਪਣੇ ਏਰੀਏ 'ਚ ਜਾਓ। ਪੂਰੀ ਤਿਆਰੀ ਦੇ ਨਾਲ ਨੇ। ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਪੂਰੀ ਤਿਆਰੀ ਦੇ ਨਾਲ ਹਰਿਆਣਾ ਪੁਲਿਸ ਹੈ ਜਿਹੜੀ ਖੜੀ ਹੈ। ਤੇ ਇਧਰਲੇ ਪਾਸੇ ਤੁਹਾਨੂੰ ਦਿਖਾ ਦੇਣਾ ਮੈਂ, ਇਧਰਲੇ ਪਾਸੇ ਵੀ ਕਾਫੀ ਬਹਿਸਾ ਬਹਿਸੀ ਹੋਈ ਹੈ। ਇਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਤਿਆਰ ਖੜੇ ਨੇ ਡਾਂਗਾਂ ਲਈ, ਤੇ ਇੱਧਰ ਕਿਸਾਨ ਨੇ, ਇਹਨਾਂ ਦਾ ਕਹਿਣਾ ਕਿ ਪਿੱਛੇ ਹਟੋ। ਕਿਸਾਨ ਅੱਗੇ ਜਾਣ ਨੂੰ ਉਹ ਕਹਿੰਦੇ ਨੇ ਕਿ ਅਸੀਂ ਅੱਗੇ ਲੰਘਣਾ, ਬੈਰੀਕੇਡ ਵਗੈਰਾ ਹਟਾਏ ਜਾਣ। ਤੇ ਸਾਹਮਣੇ ਦਿਖਾ ਦੇਣਾ ਕਿ ਇੱਥੇ ਕਈ ਦਿਨਾਂ ਤੋਂ ਜਿਹੜੀ ਤਿਆਰੀ ਹੋ ਰਹੀ ਸੀ ਬੈਰੀਕੇਡ ਲਗਾ ਕੇ, ਉਹ ਸਾਹਮਣੇ ਖੜੀ ਆ ਪੁਲਿਸ ਫੋਰਸ। ਕੱਲ ਕਿਹੜੇ ਅ, ਅ, ਆਪਣਾ ਅ, ਅਥਰੂ ਗੈਸ ਦੇ ਗੋਲੇ ਸੀ ਉਸੇ ਉਧਰ ਹੀ ਸਿੱਟੇ ਗਏ ਸੀ। ਤੇ ਇਸ ਤੋਂ ਇਲਾਵਾ ਤੁਹਾਨੂੰ ਦਿਖਾ ਦੇਣਾ ਕਾਫੀ ਜ਼ਿਆਦਾ ਭੀੜ ਆ, ਪਿੱਛੇ ਟਰਾਲੀਆਂ ਬਹੁਤ ਸਾਰੀਆਂ ਖੜੀਆਂ ਨੇ। ਤੇ ਪਰ ਇੱਥੇ ਮਾਹੌਲ ਇੱਕ ਵਾਰੀ ਗਰਮ ਗਰਮੀ ਹੋ ਗਿਆ ਸੀ, ਇਹ ਕਿਉਂਕਿ ਅਜੇ ਲੋਕ ਘੱਟ ਨੇ, ਆ ਰਹੇ ਨੇ ਜਾਂ ਤਾਂ ਇੱਧਰ ਨੂੰ। ਹੁਣ ਦੇਖਦੇ ਆ ਕਿਉਂਕਿ ਕਿਸੇ ਇਸ਼ਾਰੇ ਦੀ ਵੇਟ ਕਰ ਰਹੇ ਨੇ ਕਿ ਆਖਰ ਜਿਹੜੇ ਆਗੂ ਨੇ ਉਹ ਕਦੋਂ ਕ- ਕਹਿੰਦੇ ਨੇ ਕਿ ਆਪਾਂ ਨੇ ਉਰੋਂ ਕ੍ਰਾਸ ਕਰਨ ਦੀ ਕੋਸ਼ਿਸ਼ ਕਰਨੀ ਹੈ। ਪਰ ਇਸ ਸਮੇਂ ਤੱਕ ਜਿਵੇਂ ਕੱਲ ਆਪਾਂ ਨੇ ਸ਼ਾਮ ਨੂੰ ਦੇਖਿਆ ਕਿ ਅਣਗਿਣਤ ਅਥਰੂ ਗੈਸ ਦੇ ਗੋਲੇ ਸੀ ਜਿਹੜੇ ਸਿੱਟੇ ਗਏ ਸੀ, ਪਰ ਹਾਲੇ ਤੱਕ ਉਹ ਸਥਿਤੀ ਉਰੇ ਠੀਕ ਆ ਕੁੱਲ ਮਿਲਾ ਕੇ, ਅਹ ਕਿ ਇਹੀ ਜਿਹੀ ਸਥਿਤੀ ਨਹੀਂ ਬਣੀ ਹੈਗੀ ਵੀ ਅਥਰੂ, ਕਿਉਂਕਿ ਜਾਂ ਤਾਂ ਉਰੇ ਇਹਨਾਂ ਦੇ ਮੁਲਾਜ਼ਮ ਵੀ ਖੜੇ ਨੇ ਇਸ ਕਰਕੇ ਨਹੀਂ ਸਿੱਟ ਰਹੇ। ਪਰ ਕੱਲ ਇਹਨਾਂ ਨੇ ਅਹ ਕਾਫੀ ਜ਼ਿਆਦਾ ਵੱਡੀ ਗਿਣਤੀ 'ਚ ਅਥਰੂ ਗੈਸ ਦੇ ਗੋਲੇ ਗੋਲੇ ਸਿੱਟੇ ਸੀ। ਆਹ ਮੁਲਾਜ਼ਮ ਆ ਕਿਹੜਾ, ਇਹ ਪਿੱਛੇ ਕਹਿੰਦਾ ਵੀ ਪਿੱਛੇ ਕਰੋ। ਆਹ ਦੇਖੋ, ਇਹ ਇਹ ਲੈ ਕੇ ਜਾ ਰਹੇ ਨੇ। ਹੁਣ ਇਹ ਅਥਰੂ ਗੈਸ ਦੇ ਗੋਲੇ ਸਿੱਟਣਗੇ ਉਰੇ। ਹੁਣ ਇਹ ਹੈਗਾ ਕਿਹੜਾ, ਤੁਹਾਨੂੰ ਦੇਖ ਰਹੇ ਹੋ ਕਿ ਮੁਲਾਜ਼ਮ ਪਿੱਛੇ ਜਾ ਰਹੇ ਨੇ, ਪਿੱਛੇ ਜਾ ਰਹੇ ਨੇ ਇਹ। ਇੱਥੋਂ ਆਦੇ ਗੋਲਾ ਕਿਹੜੇ ਅਥਰੂ ਗੈਸ ਆ ਕਿਹੜਾ ਉਹ ਉਹ ਛੱਡਣਗੇ ਇਹ। ਤੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦਾ ਮਾਹੌਲ ਆ ਉਰੇ ਬਣਿਆ ਹੋਇਆ। ਆਹ ਦੇਖੋ, ਉਹ- ਉਹ ਉਹ ਮੁਲਾਜ਼ਮ ਨੇ ਜਿਹੜੇ ਇਹ ਆਪਦੇ ਬੰਦੇ ਨੂੰ ਪਿੱਛੇ, ਥੋੜਾ ਜਿਹਾ ਪਿੱਛੇ ਹਟ ਜਾਓ ਜੀ, ਅਥਰੂ ਗੈਸ ਛੱਡਣਗੇ ਹੁਣ ਇਹ। ਤੇ ਤੇ ਤੁ- ਤੁਸੀਂ ਦੇਖ ਰਹੇ ਹੋ ਕਿ ਬਹਿਸਾ ਬਹਿਸੀ ਵੀ ਹੋ ਰਹੀ ਹੈ ਉਰੇ। ਇੱਥੇ ਅਥਰੂ ਗੈਸ ਛੱਡਣਗੇ ਇਹ, ਪਿੱਛੇ ਰਹੋ ਮਾੜਾ ਜਿਹਾ ਦੇਖ ਕੇ। ਹੁਣ ਇਹ ਤਾਂ ਹੀ ਉਹ ਪਿੱਛੇ ਨੂੰ ਹਟੇ ਨੇ। ਇਹ ਤੁਸੀਂ ਦੇਖ ਰਹੇ ਹੋ। ਹਾਂ, ਇਧਰੋਂ ਤੁਸੀਂ ਸਾਰੇ ਪਾਸੇ ਜਿਹੜੀ ਸਥਿਤੀ ਹੈ, ਕਾਫੀ ਤਣਾਅਪੂਰਨ ਮਾਹੌਲ ਬਣਿਆ ਹੋਇਆ। ਤੇ ਅੱਗੇ ਜਾ ਕੇ ਆਪਾਂ ਦੇਖਦੇ ਹਾਂ ਇਸ ਸਮੇਂ ਕਿ ਆਖਰ ਮਾਹੌਲ ਕੀ ਬਣਦਾ। ਉਹ ਪਿੱਛੇ ਹਟੀ ਹੈ, ਮੁਲਾਜ਼ਮ ਪਿੱਛੇ ਹਟੇ ਨੇ ਇੱਕ ਵਾਰੀ, ਪਰ ਅਹ, ਜਿਹੜਾ ਉਰੇ ਲੋਕਾਂ ਦਾ ਕਹਿਣਾ ਕਿ ਇਸ ਕਰਕੇ ਪਿੱਛੇ ਹਟੇ ਨੇ ਇਹ, ਇਧਰੋਂ ਇਹ ਹੰਝੂ ਗੈਸ ਦੇ ਗੋਲੇ ਨੇ ਕਿਹੜੇ ਫੇਰ ਛੱਡਣਗੇ ਦੁਬਾਰੇ। ਤੇ ਦਿਖਾ ਦਿੰਨਾ ਸਾਰਾ ਜਿਹੜਾ ਮਾਹੌਲ ਹੈ ਇੱਥੇ ਦਾ। ਉਸੇ ਥਾਂ ਤੇ ਖੜੇ ਆ ਜਿੱਥੋਂ ਕਿਸਾਨ ਟੱਪਣ ਦੀ ਕੋਸ਼ਿਸ਼ ਕਰ ਰਹੇ ਨੇ। ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।